ਇਹ ਕੀ ਵੇਚਦੇ ਪਈ ਏ?
ਇਹਦੇ ਚੁੰਨੀਆਂ ਗੋਟੇ ਬਾਬਾ ਜੀ।
ਚੁੰਨੀਆਂ ਗੋਟੇ ਕਿੱਥੇ ਗਏ ਏ?
ਹਾਂ, ਆਹ ਵੇਖੋ।
ਦਿਖਾਵਾ, ਲਿਆਈਏ, ਲਿਆਓ ਉੱਥੇ ਲਿਆਓ ਦੇਖੀਏ।
ਅੱਛਾ ਜੀ।
ਧੰਨ ਗੁਰੂ ਰਾਮਦਾਸ। ਇਹ ਬਾਬਾ ਜੀ ਖੜੇ ਆ, ਚੁੰਨੀਆਂ ਗੋਟੇ ਵੇਚਦੇ ਆ। ਇੱਕ ਸਾਈਕਲ ਦੇ ਉੱਤੇ ਆ ਤੇ ਮੈਂ ਵੇਖ ਖੜ ਕੇ ਤੇ ਬ੍ਰੇਕ ਮਾਰ ਲਈ ਆ। ਦੇਖੋ ਆ ਠੰਡਾ ਮੌਸਮ ਆ ਤੇ ਸਾਡੇ ਬਾਬੇ ਤੇ ਪਿੱਛੋਂ ਪੱਗ ਦਾ ਨਾ ਲੜ ਵੀ ਇਹਨਾਂ ਦਾ, ਤਾਂ ਤੁਹਾਨੂੰ ਪੱਗ ਦਿਖਾਣਾ। ਬ੍ਰੇਕ ਮਾਰਨ ਦਾ ਕਾਰਨ ਦਸਤਾਰ ਸੀ, ਕਸਮਿਆਲੀਆਂ ਦਸਤਾਰਾਂ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ। ਆ ਦੇਖੋ ਕਿੰਨੀ ਉਮਰ ਦਾ ਬਾਬਾ ਸੰਗਤ ਜੀ, ਤੇ ਆ ਚੁੰਨੀਆਂ ਗੋਟੇ ਕਿਹੜੇ ਬਾਬਾ ਜੀ? ਚੁੰਨੀਆਂ ਗੋਟੇ ਆਹ ਕਿਹੜੇ ਆ? ਦਿਖਾਓ। ਆ ਆਜੋ, ਲਿਆਓ, ਅੰਦਰ ਹੀ ਲਿਆਓ, ਆਜੋ ਬੈਠੋ ਤੇ ਦਿਖਾਓ ਕੀ ਹੈ ਕੀ ਆ। ਧੰਨ ਗੁਰੂ ਰਾਮਦਾਸ, ਮੈਨੂੰ ਬਾਹਰ ਜਾਣਾ ਪੈਣਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਿਆਓ ਭਾਂਡਾ, ਆਜਾ ਅੰਦਰ ਹੀ ਆਜੋ, ਧਿਆਨ ਨਾਲ ਸਾਈਕਲ ਲਾ ਲਓ ਸਾਈਡ ਤੇ। ਧੰਨ ਗੁਰੂ ਰਾਮਦਾਸ। ਤੇ ਟਾਈਮ ਹੋਣ ਡਿਆ ਜੀ ਸੰਗਤ ਜੀ, ਕੋਈ ਆ ਦੇਖੋ ਟਾਈਮ ਸੀ ਦੋ ਵੱਜ ਕੇ ਸਤਵੰਜਾ ਮਿੰਟ ਹੋ ਗਏ, ਤਿੰਨ ਵੱਜ ਗਏ ਆ। ਤੇ ਆਜੋ ਆਜੋ ਪਿਆਰਿਓ, ਅੰਦਰ ਹੀ ਅੰਦਰ ਹੀ ਆਜੋ, ਕੋਈ ਨਹੀਂ, ਆਜੋ ਆਜੋ ਬੈਠੋ। ਧੰਨ ਗੁਰੂ ਰਾਮਦਾਸ। ਆਜੋ ਆਜੋ ਬੈ- ਬੈਠੋ ਪਹਿਲੇ ਆਜੋ, ਫਿਰ ਖੋਲ ਕੇ ਰਮਾ ਨਾ ਦਿਖਾਇਓ ਮੈਨੂੰ।
ਕੋਈ ਗੱਲ ਇਹ ਚਲੋ।
ਧੰਨ ਗੁਰੂ ਰਾਮਦਾਸ ਜੀ। ਆ ਫੜੋ ਬਾਬੇ, ਕਿਹੜੀ ਸ਼ੈ ਵੇਚਦੇ ਹੋ ਮੈਨੂੰ ਦ- ਦੱਸੋ ਬਾਬਾ ਜੀ, ਕਿੰਨੀ ਉਮਰ ਹੈ ਤੁ- ਤੁਹਾਡੀ?
ਮੇਰੀ ਸੱਠ ਸੱਤਰ ਦੇ ਲੱਗ।
ਸੱਤਰ ਸਾਲ, ਵਾਹਿਗੁਰੂ। ਤੇ ਇੰਨੀ ਉਮਰ ਦੇ ਬਾਬਾ ਜੀ ਕੀ ਕੰਮ?
ਕੀ ਕਰੀਏ, ਬੱਚੇ ਅਮਲੀ ਆ।
ਵਾਹਿਗੁਰੂ, ਨਹੀਂ ਨਹੀਂ ਪੁੱਛਦੇ,
ਨਹੀਂ ਪੁੱਛਦੇ ਰੋਟੀ ਪਾਣੀ।
ਦਸਤਾਰਾਂ ਕਿੰਨੀਆਂ ਜੀ? ਤੇ ਤੇ ਆ ਕੀ ਆਹ ਕੋ ਤੁਹਾਡੀ ਸਾਰੀ ਦਸਤਾਰ ਪਿੱਛੋਂ ਬਾਹਰ ਆਈ। ਬਲੇ ਬਾਬਾ ਜੀ, ਸੁਣ ਮੈਂ ਕਰਦਾ ਸੈੱਟ ਕਰਦਾ।
ਅੱਛਾ ਜੀ।
ਧੰਨ ਗੁਰੂ ਰਾਮਦਾਸ। ਆ ਦੇਖੋ, ਆ ਦੇਖੋ ਸ- ਸਿੰਘੋ, ਇਹ ਕੀ ਬਾਬਾ ਜੀ, ਇਹ ਹੈ ਨਹੀਂ ਦਸਤਾਰ ਆਪਣੇ ਕੋ ਹੋਰ?
ਹੂੰ। ਹਾਂਜੀ। ਹਾਂਜੀ।
ਕਸਮੈਲੀ ਸਾਰੀ ਦਸਤਾਰ ਆ ਹੈ, ਇੱਕੋ ਹੀ ਹੈ ਦਸਤਾਰ, ਦਸਤਾਰ ਵੀ ਨਹੀਂ ਹੈਗੀ।
ਆਹ ਇੱਕੋ ਇੱਕੋ ਹੀ ਆ। ਹਾਂਜੀ। ਹਾਂ, ਇੱਕ।
ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ, ਇਹ ਸਾਡੇ ਸਿੱਖਾਂ ਦੇ ਹਾਲ ਆ, ਦਸਤਾਰ ਵੀ ਨਹੀਂ ਹੈਗੀ ਸਾਡੇ ਕੋਲ ਹੈ।
ਹਾਂਜੀ। ਕੀ ਕਰੀਏ ਜੀ। ਆਹ ਵੇਖੋ,
ਅੱਛਾ ਬਾਬਾ ਜੀ, ਆਹ ਵਾ ਆਪਣੇ ਕੋਲ ਹੈ।
ਆਹ ਵੇਖ ਲਓ ਜੀ, ਆਹ ਸੂਟ, ਇਹ ਸੂਟ ਆ।
ਇਹ ਕੀ ਆ ਬਾਬਾ ਜੀ? ਇਹ ਤਾਂ ਸੂਟ ਬੜੇ ਹੀ ਪੁਰਾਣੇ ਪੁਰਾਣੇ ਆ ਹੈ,
ਇਹੋ ਜਿਹੇ ਕਰਕੇ ਤੇ ਰੋਟੀ ਪਾਣੀ ਵੇਖਦੇ ਨੇ।
ਵਿਕਦੇ ਨਹੀਂ, ਵਿਕਦੇ ਨਹੀਂ ਹੈ, ਪੁਰਾਣੇ ਸੂਟ ਆ, ਵਿਕਦੇ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਬਾ ਜੀ ਇਹਨਾਂ ਨੂੰ ਕੌਣ ਕੌਣ ਖਰੀਦੂਗਾ ਬਾਬਾ ਜੀ? ਇਹ ਤੇ ਬੜੇ ਪੁਰਾਣੇ ਫੈਸ਼ਨ ਹੋ ਗਏ ਆ ਤੇ ਹੈ।
ਹਾਂਜੀ। ਤੇ ਆਹ ਚੁੰਨੀਆਂ
ਅੱਛਾ ਆੜੀਆਂ ਚੁੰਨੀਆਂ, ਇਹ ਕਿੰਨੇ ਕਿੰਨੇ ਦੀ ਵੇਚਦੇ ਹੋ ਬਾਬਾ ਜੀ?
ਇਹ ਸੌ ਦੀ।
ਸੌ ਰੁਪਏ ਦੀ। ਤਾਂ ਵੀ ਨਹੀਂ ਵਿਕਦੀ ਹੋਣੀ ਕਿਉਂਕਿ ਕੋਈ ਖਰੀਦਦਾ ਨਹੀਂ ਹੋਣਾ ਇਹਨਾਂ ਨੂੰ।
ਖਰੀਦਦਾ ਨਹੀਂ ਕੋਈ।
ਕੋਈ ਕਿਹਨੇ ਖਰੀਦਣੀਆਂ ਕਿਹਨੇ ਬਾਬਾ ਜੀ?
ਆਹ ਬਾਂਹ ਜਿਹੜੀ ਉਹ ਵੀ ਕੰਮ ਦੀ ਆ, ਬਾਂਹ ਵੀ ਕੰਮ ਦੀ ਆ।
ਹੈ
ਆਪੇ ਆਪੇ ਆਪ- ਆਪੇ ਹਟ ਜਾਂਦੀ ਆਪੇ ਹਟ।
ਬਾਂਹ ਵੀ ਕੰਮ ਦੀ, ਆਪਣੇ ਆਪ ਵੀ ਕੰਮ ਦੀ ਆ, ਕਮਜ਼ੋਰੀ। ਇਹ ਤੁਹਾਡੇ ਹਾਲਾਤ ਆ ਸਿੰਘੋ, ਆ ਸਾਡੇ ਹਾਲਾਤ ਜੀ। ਸਾਡੇ ਵਾਹਿਗੁਰੂ ਵਾਹਿਗੁਰੂ।
ਮਾਂ ਬੱਚੇ ਪਾਲਣ ਡਏ ਜੀ, ਨਿੱਕਾ ਮੁੰਡਾ ਤੇ ਅਮਲੀ ਆ।
ਤੇ ਕਿੰਨੀ ਕਿੰਨੀ ਮਾਇਆ ਕਮਾਉਂਦੇ ਹੋ ਰੋਜ਼ ਬਾਬਾ ਜੀ?
ਸੌ ਦੋ ਸੌ ਕਮਾ ਲਈਦਾ, ਉਹਦੇ ਵਿੱਚ ਸੌ ਦਾ ਦੁੱਧ ਤੇ ਕੋਈ ਆਟਾ ਦਾਣਾ ਵੀ ਤੁਹਾਨੂੰ ਪਤਾ ਮੁੱਲ ਦਾ ਹੀ ਆ।
ਸੌ ਦੋ ਸੌ ਰੁਪਇਆ ਕਮਾਉਂਦੇ ਹੋ। ਅੱਛਾ ਜੀ। ਕੋਟ ਕਿਹਦਾ ਪਾਇਆ ਜੀ? ਆ ਵੀ ਬੜਾ ਖੁੱਲਾ, ਕਿਸੇ ਨੇ ਦਿੱਤਾ ਕੋਟ ਤੁਹਾਨੂੰ?
ਕਿਸੇ ਨੇ ਦਿੱਤਾ ਸੀ। ਹਾਂਜੀ।
ਧੰਨ ਗੁਰੂ ਰਾਮਦਾਸ। ਹੈ ਹੀ ਨਹੀਂ ਕੋਟ ਵੀ ਨਹੀਂ ਕੋਈ ਹੈ ਸਰਦੀਆਂ ਵਾਲੇ ਨਹੀਂ ਕੋਟ, ਕੋਈ ਗਰਮ ਕੁੜਤਾ ਪਜਾਮਾ ਹੈ ਨਹੀਂ, ਦਸਤਾਰ ਵੀ ਇੱਕ ਆ।
ਇਹ ਵਾਲੇ ਹੈਗੇ ਆ। ਨਹੀਂ, ਦਿੱਤਾ ਰਹੇ ਹੋਏ।
ਆ ਵੇਖੋ ਕਮੇਟੀਆਂ ਵਾਲਿਓ, ਆ ਵੇਖੋ ਜਿਹੜੇ ਸਾਡੇ ਪ੍ਰਧਾਨੋ, ਵੇਖੋ ਸਾਡੇ ਸਿੱਖਾਂ ਦੇ ਹਾਲਾਤ ਕੀ ਆ। ਇੱਕ ਦਸਤਾਰ, ਗਰਮ ਕੋਈ ਕਪੜਾ ਨਹੀਂ, ਤੇ ਸੌ ਦੋ ਸੌ ਕਮਾਉਂਦੇ ਰੋਜ਼।
ਹਾਂਜੀ। ਨਹੀਂ। ਹਾਂਜੀ।
ਤੇ ਕਿੰਨੀ ਉਮਰ ਆ?
ਸੱਤਰ ਸਾਲ।
ਸੱਤਰ ਸਾਲ। ਆ ਆ ਬਾਂਹ ਆਪਣੇ ਆਪ ਹੀ ਹਿਲਦੀ ਹੈ ਤਰ੍ਹਾਂ?
ਇਸ ਤਰ੍ਹਾਂ ਹੀ।
ਆਪਣੇ ਆਪ ਹੀ ਤਰ੍ਹਾਂ ਇਸ ਤਰ੍ਹਾਂ ਹਿਲਦੀ ਹੈ।
ਹਾਂਜੀ।
ਤੇ ਫਿਰ ਵੀ ਕਿਰਤ ਕਰਦੇ ਹੋ।
ਫਿਰ ਵੀ ਕਰਦੇ ਹਾਂ।
ਧੰਨ ਗੁਰੂ ਰਾਮਦਾਸ। ਕੋਈ ਨਹੀਂ ਪੁੱਛਦਾ ਸਾਨੂੰ ਹੈ, ਕੋਈ ਜਥੇਦਾਰ ਨਹੀਂ।
ਹਾਂਜੀ।
ਬਾਬਾ ਨਹੀਂ, ਰੋਣਾ ਨਹੀਂ ਪਿਆਰਿਓ, ਰੋਣਾ ਨਹੀਂ, ਨਹੀਂ ਰੋਣਾ ਨਹੀਂ ਗੁਰੂ ਗੁਰੂ ਪਿਆਰਿਓ, ਰੋਣਾ ਨਹੀਂ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ।
ਉਹਦੇ ਮੈਂ ਨਸ਼ਾ ਕਰਦਾ, ਉਹਦੇ ਮੈਂ ਹਰ ਮੱਥਾ ਟੇਕ ਕੇ ਜਾਂਦਾ।
ਹਾਂ, ਬਸ ਤੁਸੀਂ ਉਹਦੇ ਹਾਂ,
ਭੀੜ ਦੇ ਵਿੱਚ ਮੇਰੇ ਕੋਲ ਨਹੀਂ ਨਾ ਟੇਕਦਾ ਤੇ ਮੈਂ ਬਾਹਰੋਂ ਟੇਕ ਕੇ ਤੇ ਅੰਦਰੋਂ ਪ੍ਰਸ਼ਾਦਾ ਛਕ ਕੇ।
ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ। ਉਹਨੇ ਹੀ ਸਾਨੂੰ ਭੇਜਿਆ, ਉਹਨੇ ਹੀ ਮੈਨੂੰ ਮਿਲਾਇਆ ਬਾਬਿਓ।
ਹਾਂਜੀ।
ਪਹਿਲੀ ਚੀਜ਼ ਤਾਂ ਮੈਂ ਛੋਟੀ ਇੱਕ ਮੇਰੇ ਵੱਲੋਂ ਛੋਟੀ ਇੱਕ ਭੇਟਾ ਬਾਬਿਓ, ਉਹ ਇਹ ਹੈ। ਆਹ ਰੱਖੋ ਬਾਬਾ ਜੀ, ਇੱਕ ਦਸਤਾਰ,
ਹਮ, ਵਾਹ, ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ।
ਠੀਕ ਹੈ ਬਾਬਿਓ, ਤੇ ਆ ਦੂਜੀ ਦਸਤਾਰ ਬਾਬਿਓ, ਠੀਕ
ਹਾਂ।
ਬਾਬਾ ਜੀ, ਇੱਕ ਆ ਸ਼ੋਲ, ਠੀਕ ਹੈ ਜੀ।
ਅੱਛਾ ਜੀ।
ਇਹ ਤੁਹਾਡੇ ਗੁਰੂ ਨੇ ਤੁਹਾਡੇ ਵਾਸਤੇ ਭੇਜਿਆ। ਤੇ ਤੁਸੀਂ ਮੈਨੂੰ ਕਹਿੰਦੇ ਸੀ ਕਿ ਮੇਰੇ ਕੋਲ ਗਰਮ ਕੁੜਤਾ ਪਜਾਮਾ ਵੀ ਨਹੀਂ ਹੈਗਾ।
ਵਾਹ।
ਨਹੀਂ ਨਹੀਂ ਨਾ ਹੈਗਾ ਬੱਦ ਬਾਬਿਓ।
ਹਾਂਜੀ ਹਾਂਜੀ। ਹਾਂਜੀ।
ਬਾਬਾ ਜੀ, ਆ ਪਿਓਰ ਗਰਮ ਦਾ ਕੁੜਤਾ ਪਜਾਮਾ, ਇਹ ਵੀ ਤੁਹਾਡੇ ਵਾਸਤੇ, ਠੀਕ ਹੈ ਜੀ ਪਿਆਰਿਓ।
ਸ਼ੁਕਰ ਹੈ, ਸ਼ੁਕਰ ਸ਼ੁਕਰ।
ਤੇ ਦੂਜੀ ਚੀਜ਼, ਇਸ ਕੁੜਤੇ ਪਜਾਮੇ ਨੂੰ ਸਵਾਣ ਵਾਸਤੇ ਵੀ ਤੁਹਾਨੂੰ ਹੁਣ ਮਾਇਆ ਦਵਾਂਗੇ ਆਪਾਂ, ਤੁਹਾਡੇ ਗੁਰੂ ਤੋਂ ਭੇਜੀ ਵਾਲੀ ਮਾਇਆ, ਠੀਕ ਹੈ ਜੀ, ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੀ।
ਹਾਂ। ਹਾਂ। ਮੈਂ ਤਾਂ ਵੇਖ ਨਾ ਸਾਈਕਲ ਵੀ ਪੈਂਚਰ ਆ।
ਸਾਈਕਲ ਵੀ ਪੈਂਚਰ ਆ?
ਪੈਂਚਰ।
ਆਹਾ, ਸਾਈਕਲ ਵੀ ਨਹੀਂ ਹੈ, ਹਵਾ ਨਹੀਂ ਹੈਗੀ ਇਹ ਚ ਕਿ ਪੈਂਚਰ ਪੈਂਚਰ ਹੋ ਗਿਆ?
ਇੱਥੇ ਨਹੀਂ ਆਵਾ, ਪੈਂਚਰ ਹੋ ਗਿਆ।
ਠੀਕ ਆ ਪਿਆਰਿਓ, ਆ ਲਓ।
ਤੇ ਮੈਂ ਮੈਂ ਇੱਥੇ ਲਵਾ ਇੱਥੇ ਲਵਾਉਣਾ ਵਾ ਕਿਸੇ ਨੇ ਕਹਿ ਕੇ ਤੇ।
ਠੀਕ ਆ ਜੀ, ਆ ਵੇਖ ਲਓ ਸਾਰੇ ਸਿੱਖਾਂ ਨਾਲ। ਬਾਬਾ ਜੀ, ਇੱਕ ਆ ਥੋੜੀ ਜੀ ਮਾਇਆ, ਇਹਦੇ ਨਾਲ ਤੁਸੀਂ ਆਪਣਾ ਗਰਮ ਕੁੜਤਾ ਪਜਾਮਾ ਸਵਾ ਲਿਓ।
ਚਲੋ।
ਦੋ ਪੱਗਾਂ, ਲੋਈ ਵੀ ਆ ਗਈ, ਗਰਮ ਕੁੜਤਾ ਪਜਾਮਾ ਵੀ ਆ ਗਿਆ ਪਿਆਰਿਓ। ਇਹ ਮਾਇਆ ਤੁਹਾਡੇ ਕੁੜਤੇ ਪਜਾਮੇ ਦੀ ਸਵਾਣ ਵਾਸਤੇ।
ਸ਼ੁਕਰ ਹੈ।
ਦੂਜੀ ਗੱਲ, ਇਹ ਸਾਰੇ ਕੱਪੜੇ ਤੁਹਾਡੇ ਹੋ ਗਏ ਆ ਪੁਰਾਣੇ ਬਾਬਿਓ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡਾ ਗੁਰੂ ਚਾਹੁੰਦਾ ਹੈ ਕਿ ਤੁਸੀਂ ਹੁਣ ਨਾ ਆਹ ਕੰਮ ਛੱਡ ਦਿਓ, ਆਪਾਂ ਤੁਹਾਨੂੰ ਰੇਹੜੀ ਪਾ ਦਿੰਦੇ ਆ, ਠੀਕ ਹੈ।
ਪਾ ਦਿਓ ਜੀ, ਪਾ ਦਿਓ।
ਉਹਦੇ ਨਾਲ ਤੁਸੀਂ ਸਬਜ਼ੀ ਵੇਚ ਲਿਓ ਪਿਆਰਿਓ, ਆਲੂ ਪਿਆਜ਼ ਵੇਚ ਲਿਓ ਘਰ ਦੇ ਲਾਗੇ ਲਾਗੇ, ਠੀਕ ਹੈ ਜੀ।
ਚਲੋ ਠੀਕ। ਸ਼ੁਕਰੀਆ, ਸ਼ੁਕਰ ਸ਼ੁਕਰੀਆ।
ਹੁਣ ਆਹ ਸਾਈਕਲ ਨੂੰ ਆਪਾਂ ਕਰ ਦਈਏ ਫ- ਫਤਿਹ ਕਰ ਦਈਏ।
ਆਹ ਵੇਖੋ ਡਿੱਗ ਕੇ ਨਾ ਰੇਡੀ ਆ ਮੇਰੇ ਸਾਈਕਲ ਸਾਈਕਲ ਨਾਲ ਤੇ ਆ ਆ ਆ ਆ ਵੇਖੋ ਗੁੱਟ ਗੁੱਟ ਸੁੱਜਾ, ਪੱਟੀ ਨਹੀਂ, ਪੈਸੇ ਨਹੀਂ ਹੈ।
ਹਾਂ, ਡਿੱਗ ਪੈਂਦੇ ਹੋ ਸਾਈਕਲ ਤੋਂ ਨਹੀਂ, ਰੇਹੜੀ ਤੋਂ ਨਹੀਂ ਤੁਸੀਂ ਡਿੱਗਦੇ, ਰੇਹੜੀ ਤੋਂ ਨਹੀਂ ਤੁਸੀਂ ਡਿੱਗਦੇ, ਰੇਹੜੀ ਨਾਲ ਤੁਹਾਡਾ ਕੰਮ ਸੌਖਾ ਹੋ ਜਾਊਗਾ, ਹਨਾ? ਨਹੀਂ ਨਹੀਂ, ਕੋਈ ਨਹੀਂ ਬਾਬਿਓ, ਅੱਜ ਹੁਣ ਤੁਸੀਂ ਨਾ ਠੰਡ ਬੜੀ ਆ, ਹੁਣ ਤੁਸੀਂ ਘਰ ਚਲੇ ਜਾਓ, ਠੀਕ ਹੈ ਜੀ।
ਅੱਛਾ ਜੀ।
ਜਾਂਦੇ ਜਾਂਦੇ ਆ ਕੁੜਤਾ ਸਵਾਣਾ, ਠੀਕ ਹੈ, ਸਵਾਈ ਦੇ ਦਿਓ ਤੇ ਮੈਨੂੰ ਸੋਮਵਾਰ ਮਿਲਿਓ, ਕੱਲ ਐਤਵਾਰ।
ਠੀਕ ਹੈ। ਸੱਤ ਵਜੇ। ਅੱਛਾ ਜੀ।
ਤੇ ਕੱਲ ਮੈਂ ਥੋੜਾ ਜਿਹਾ ਗੁਰਦੁਆਰੇ ਗੁਰੂ ਸਾਹਿਬ ਨੇ ਸੇਵਾ ਲਾਈ ਹੁੰਦੀ, ਉੱਥੇ ਮੈਂ ਬਿਜੀ ਹੁੰਨਾ।
ਸ਼ੁਕਰ ਹੈ।
ਤੇ ਸੋਮਵਾਰ ਤੁਹਾਡੀ ਸੇਵਾ 'ਚ ਦਾਸ ਹਾਜ਼ਰ ਹੋਊਗਾ ਬਾਬਿਓ।
ਅੱਛਾ ਜੀ।
ਤੁਹਾਨੂੰ ਨਵੀਂ ਰੇਹੜੀ ਦੇ ਦਾਂਗੇ ਤੇ ਆਲੂ ਪਿਆਜ਼ ਪਾ ਕੇ ਦਵਾਂਗੇ, ਜਿਹਦੇ ਨਾਲ ਤੁਹਾਨੂੰ ਆਹ ਕੀ ਹੈ ਨਾ, ਸੂਟ ਹੋ ਗਏ ਪੁਰਾਣੇ, ਕਿਸੇ ਨੇ ਬਾਬਿਓ ਤੁਹਾਡੇ ਕੋਲ ਨਹੀਂ ਖਰੀਦਣੇ, ਕਿਸੇ ਨੇ ਤੇਰੇ ਤੇ ਬਾਬਾ ਤਰਸ ਨਹੀਂ ਉਹ ਕਰਨਾ।
ਹਾਂਜੀ ਹਾਂਜੀ। ਠੀਕ।
ਸਾਡੀ ਕੌਮ ਨਾ ਕਿਸੇ ਹੋਰ ਪਾਸੇ ਅੱਜ ਉਲਝੀ ਪਈ ਆ, ਸਾਨੂੰ ਬਾਬੇ ਰੁਲਦੇ ਦਿਖਦੇ ਆ।
ਮੈਨੂੰ
ਨਹੀਂ, ਮਿਹਨਤ ਨਹੀਂ ਕਰਨੀ ਬਾਬਾ, ਤੂੰ ਸਾ- ਸਾਡੇ ਗੁਰੂ ਦਾ ਪਿਆਰਾ ਹੈ। ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜਿਹਨੇ ਮੈਨੂੰ ਭੇਜਿਆ।
ਮੈਨੂੰ ਮੈਨੂੰ ਇੰਨੇ ਨਾਲ ਸਿਦਕ ਹੋ ਜਾਂਦਾ।
ਨਹੀਂ ਸਿਦਕ ਬਾਬਾ, ਸਿਦਕ ਹੀ ਕਰਨਾ, ਸਾਡਾ ਗੁਰੂ ਸਾਨੂੰ ਦੇ ਹੀ ਸਿਦਕ ਦਿਆ।
ਮੇਰੇ ਬੱਚਿਆਂ ਨੂੰ
ਗੁਰੂ ਨਾਨਕ ਪਾਤਸ਼ਾਹ ਸਾਡੀ ਗਰੀਬੀ ਲੈ ਗਿਆ।
ਮੇਰੇ ਬੱਚਿਆਂ ਨੂੰ ਉਹ ਬਾ- ਬੱਚਿਆਂ ਦਾ ਤਰਸ ਖਾਨਾ ਵੀ ਨੂੰਹ ਨਾ ਮੇਰੇ ਇਹਦੇ ਨਾਲ ਫਿਰਦੇ ਵਾ।
ਕੋਈ ਗੱਲ ਨਹੀਂ ਪਿਆਰਿਓ, ਕੋਈ ਨਹੀਂ, ਤੇਰਾ ਗੁਰੂ ਬੜਾ ਬੇਅੰਤ ਹੈ ਸਿੰਘੋ। ਹੁਣ ਤੁਸੀਂ ਮੈਨੂੰ ਨਾ ਸੋਮਵਾਰ ਮਿਲਿਓ, ਮੈਂ ਤੁਹਾਨੂੰ ਕਾਰਡ ਦੇਣਾ ਵਾ ਤੇ ਕਾਰਡ ਤੇ ਆਪਣਾ ਨੰਬਰ ਲਿਖ ਕੇ ਦੇਣਾ, ਤੁਸੀਂ ਮੈਨੂੰ ਕਾਲ ਕਰਿਓ।
ਚਲੋ ਠੀਕ।
ਠੀਕ ਹੈ ਜੀ, ਤੁਸੀਂ ਮੈਨੂੰ ਕਾਲ ਕਰਿਓ ਤੇ ਆਪਾਂ ਫਿਰ ਤੁਹਾਨੂੰ ਨਵਾਂ ਰਿਕਸ਼ਾ ਉਹ ਦੇ ਦਿੰਦੇ ਹਾਂ, ਠੇਲਾ ਲੈ ਕੇ ਦਿੰਦੇ ਆ, ਨਾਲ ਸਬਜ਼ੀ ਪਾ ਕੇ ਦਿੰਦੇ ਆ, ਆਲੂ ਪਿਆਜ਼।
ਅੱਛਾ, ਸ਼ੁਕਰ ਸ਼ੁਕਰ
ਠੀਕ ਹੈ ਜੀ। ਗੁਰੂ ਨੇ ਸਾਨੂੰ ਇਹ ਕੁਝ ਦਿੱਤਾ ਹੈ, ਮੇਰੇ ਨਾਲ ਮਿਲਾਇਆ, ਆਪਾਂ ਉਹਦਾ ਨਾਮ ਆਪਣੀ ਰਸਨਾ ਤੋਂ ਸਾਂਝਾ ਕਰਨਾ।
ਦਿੱਤਾ।
ਮੇਰੇ ਨਾਲ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ
ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮਦਾਸ,
ਗੁਰੂ ਰਾਮਦਾਸ, ਸਵਾਸ ਸਵਾਸ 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 ਗੁਰੂ ਰਾਮਦਾਸ।
ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ।
ਕੋਈ ਗੱਲ ਨਹੀਂ ਬਾਬਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਇਹ ਉਹਨਾਂ ਹੱਥ ਆਪਣੇ ਆਪ ਹੀ ਹਿੱਲਦਾ ਹਿੱਲਦਾ ਪਿਆ। ਚਲੋ ਕੋਈ ਗੱਲ ਨਹੀਂ ਪਿਆਰਿਓ, ਹੁਣ ਤੁਸੀਂ ਕੱਲ ਨੂੰ ਨਾ, ਅੱਛਾ, ਸੋ- ਸੋਮਵਾਰ ਨੂੰ ਮੈਨੂੰ ਇੱਥੇ ਹੀ ਇੱਥੇ ਹੀ ਆ ਕੇ ਮਿਲਣਾ।
ਹਾਂਜੀ, ਆਪਣਾ। ਅੱਛਾ ਜੀ।
ਠੀਕ ਹੈ, ਮੈਂ ਤੁਹਾਨੂੰ ਇੱਕ ਨੰਬਰ ਦੇ ਦੇਣਾ, ਤੁਸੀਂ ਮੈਨੂੰ ਕਾਲ ਕਰ ਲਿਓ, ਇੱਥੇ ਆ ਕੇ ਮਿਲਣਾ, ਇੱਥੇ ਹੀ ਤੁਹਾਨੂੰ ਨਵਾਂ ਰਿਕਸ਼ਾ ਦੇਵਾਂਗੇ ਉਹ।
ਮੈਂ ਗੁਰੂ ਦੀ ਗੁਰੂ ਦੀ ਨਗਰੀ ਚੋਂ ਆਇਆ ਮੈਂ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਬੇਨਤੀ ਕਰਨੀ ਹੈ। ਹਾਂ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਬੇਨਤੀ ਕਰਨੀ ਹੈ ਕਿ ਸਤਿਗੁਰੂ ਇਹ ਸਵਾਸ ਸਵਾਸ ਤੇਰੇ ਨਾਮ ਦੇ ਨਾਲ ਬਤੀਤ ਹੋਣ।
ਹਾਂਜੀ ਹਾਂਜੀ।
ਠੀਕ ਹੈ ਜੀ, ਸਿੱਖ ਨੂੰ ਮੰਗਣਾ ਨਾ ਪਵੇ। ਬਾਬਾ ਜੀ ਧਿਆਨ ਨਾਲ ਜਾਇਓ, ਸਮਾਨ ਬੰਨ ਲਿਓ। ਠੀਕ ਹੈ ਜੀ, ਚਲੋ ਉਤਰ ਜਾਓਗੇ?
ਕੋਈ ਨਹੀਂ, ਕੋਈ ਨਹੀਂ। ਹਾਂਜੀ।
ਨਹੀਂ ਤੇ ਮੈਂ ਫੜ ਲਵਾਂ, ਨਹੀਂ ਤੇ ਹੌਲੀ।
ਨਹੀਂ ਗੱਲ
ਚਲੋ ਧੰਨ ਗੁਰੂ ਰਾਮਦਾਸ। ਇਹ ਸਿੰਘੋ ਸਾਡੇ ਸਿੱਖਾਂ ਦੇ ਹਾਲ ਹਾਲਾਤ ਹੀ ਆ। ਕੋਟ ਪਾਇਆ ਨਾ ਬਾਬੇ ਨੇ, ਆ ਵੀ ਕਿਸੇ ਨੇ ਦਿੱਤਾ ਵਾ, ਇਹ ਖੁੱਲਾ ਕੋਟ ਜੇ ਤੇ ਇਹਨੇ ਬਾਬਾ ਜੀ ਬੂਹਾ ਢੋ ਦਿਓ ਪਿਆਰਿਓ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਕੋਲ ਜਿਹੜੀ ਆ ਪੱਗ ਬੰਨੀ ਤੁਸੀਂ ਦੇਖ ਰਹੇ ਹੋ, ਦਸਤਾਰ ਨਾ ਕਸਮੇ ਵਾਲੀ ਦਸਤਾਰ ਜੇ, ਤੇ ਪਿੱਛੋਂ ਆ ਵੀ ਪਾਟੀ ਹੋਈ ਆ, ਪਿੱਛੋਂ ਸਾਈਡ ਤੋਂ ਟੋਟਾ ਪਾਟਾ, ਉਹ ਤੁਸੀਂ ਦੇਖਦਾ ਵੀ ਹੋਣਾ ਕਿ ਹੈ ਹੀ ਨਹੀਂ। ਮੈਂ ਖਿੱਚ ਖਿੱਚ ਕੇ ਲਾਉਣ ਦੀ ਕੋਸ਼ਿਸ਼ ਕੀਤੀ ਪਿੱਛੋਂ, ਪਰ ਉਧਰ ਹੈ ਹੀ ਨਹੀਂ ਟੋਟਾ ਉੱਥੇ। ਤੇ ਆ ਬਾਬਾ ਕਹਿੰਦਾ ਕਿ ਮੇਰੇ ਕੋਲ ਇੱਕ ਹੀ ਦਸਤਾਰ ਆ ਤੇ ਕੁੜਤਾ ਪਜਾਮਾ ਵੀ ਗਰਮ ਨਹੀਂ ਹੈਗਾ। ਤੇ ਚਲੋ ਜਿੰਨੇ ਜੋਗੇ ਹੈਗੇ ਅਸੀਂ ਕਰਦੇ। ਮੇਰੇ ਕੋਲ ਗੱਡੀ 'ਚ ਆਹ ਦੇਖੋ ਸਮਾਨ ਪਿਆ ਹੀ ਹੁੰਦਾ, ਗੁਰੂ ਸਾਹਿਬ ਦਾ ਦਿੱਤਾ ਹੋਇਆ, ਸਾਡਾ ਤਾਂ ਕੁਝ ਹੈ ਨਹੀਂ। ਪਰ ਮੈਂ ਬੇਨਤੀ ਕਰਦਾ ਕਿ ਪੰਜਾਬੀਓ ਆਪਣੇ ਪੰਜਾਬੀਆਂ ਦਾ ਸਾਥ ਦਿਓ, ਕਿਉਂਕਿ ਅਜਿਹੇ ਬਾਬਿਆਂ ਨੇ ਤੁਹਾਡੇ ਕੋਲ ਮੰਗਣਾ ਨਹੀਂ, ਕਿਉਂਕਿ ਇਹਨਾਂ ਦਾ ਭਰੋਸਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਉਹ ਰੋਟੀ ਤਾਂ ਜ਼ਰੂਰ ਦੇਣਗੇ, ਪਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਸਾਂਭੀਏ। ਆਹ ਦੇਖ ਲਓ, ਬਾਕੀ ਬਾਬਾ ਜੀ ਨੂੰ ਪਰਸੋਂ ਕਹਿ ਤਾ ਕਿ ਸੋਮਵਾਰ ਆ ਜਾਣ ਤੇ ਅਸੀਂ ਇਹਨਾਂ ਨੂੰ ਰੇਹੜੀ ਲੈ ਕੇ ਦਿੰਦੇ ਆ, ਤੇ ਜਿਨ੍ਹਾਂ ਦੇ ਨਾਲ ਇਹ ਸਬਜ਼ੀ ਵੇਚਣਗੇ ਤੇ ਇਹਨਾਂ ਦਾ ਕੰਮ ਚੱਲੂ। ਆਹ ਸਾਈਕਲ ਵੀ ਪੈਂਚਰ ਜੀ ਬਾਬੇ ਦਾ। ਤੇ ਬਾਬਾ ਜੀ ਪੈਂਚਰ ਹੈਗਾ ਨਾ ਸਾਈਕਲ?
ਪੈਂਚਰ ਆ।
ਪੈਂਚਰ ਹੈਗਾ, ਹੁਣ ਪੈਂਚਰ ਵੀ ਲਵਾ ਲਿਓ। ਠੀਕ ਹੈ, ਮਾਇਆ ਤੁਹਾਡੇ ਕੋਲ ਹੈ, ਲਵਾ ਲਓਗੇ ਨਾ? ਚਲੋ ਠੀਕ ਹੈ ਪਿਆਰਿਓ, ਓਕੇ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਤੋ ਆਹ ਹਾਲ ਜੀ ਪੰਜਾਬੀਓ।